ਜੋ ਨਿਰਪੱਖ ਫੈਸਲੇ ਲੈਂਦੇ ਆ, ਤੇ ਅਸੀਂ ਉਹੀ ਸਮਾਜ ਨੂੰ ਕਵਾਂਗੇ ਉਸ ਦੀ ਜ਼ਰੂਰ ਹਮਾਇਤ ਕਰੋ। ਪਰ ਜਿਹੜੀ ਵੀ ਪਾਰਟੀ ਸਮਾਜ ਦੇ ਹੱਕਾਂ ਤੇ ਡਾਕਾ ਮਾਰਦੀ ਆ, ਸਾਡੇ ਸੰਵਿਧਾਨ ਨਾਲ ਛੇੜਛਾੜ ਕਰਦੀ ਹੈ ਤੇ ਜਾਂ ਸਮਾਜ ਨੂੰ ਗੁੰਮਰਾਹ ਕਰਦੀ ਆ, ਉਹਦੀ ਹਮੇਸ਼ਾ ਵਿਰੋਧਤਾ ਕਰੋ।
ਦੇਖੋ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜਾ ਇੱਕ ਨਵਾਂ ਹੀ ਮਾਮਲਾ ਸਾਡੇ ਸਾਹਮਣੇ ਆਇਆ, ਕੱਲ੍ਹ ਤੋਂ ਅਹ, ਮੇਰਾ ਵੀਰ ਕੋਈ ਪੱਤਰਕਾਰ ਫੋਨ ਲਾ ਰਿਹਾ ਸੀ ਕਿ ਜਿਹੜੀ ਇੱਕ ਤੁਹਾਡੀ ਨਿਊਜ਼ ਲੱਗੀ ਆ, ਸੋ ਮੈਂ ਕੋ ਫੋਨ ਜਿਹੜਾ ਅਟੈਂਡ ਨਹੀਂ ਹੋਇਆ।
ਇਸ ਤਰ੍ਹਾਂ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਜਿਹੜੀ ਹੋਂਦ ਦੇ ਵਿੱਚ ਨਾ ਆਉਣ ਦਿਓ।
ਤੇ ਅੱਜ ਜਦੋਂ ਮੈਂ ਸਵੇਰੇ ਦੇਖਿਆ ਤੇ ਉਹਦੇ ਵਿੱਚ ਜਿਹੜੀ ਇੱਕ ਨਿਊਜ਼ ਲਾਈ ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਜੀ ਚੰਨੀ ਵੱਲੋਂ।
ਦੇਖੋ, ਜੇਕਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੀਡਰ ਦਿੱਤੇ ਆ ਕਿਸੇ ਪਾਰਟੀ ਨੇ, ਤੇ ਸਾਡੇ ਸਮਾਜ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਸਟੱਡੀ ਹੋਈ ਹੈ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੀ ਸਾਡਾ ਇਤਰਾਜ਼ ਜਤਾਉਂਦਾ ਸੀ ਕਿ ਵਾਲਮੀਕੀ ਮਜ਼੍ਹਬੀ ਸਮਾਜ ਨੂੰ ਟਿਕਟ ਕਿਉਂ ਨਹੀਂ ਦਿੱਤੀ ਜਾਂਦੀ।
ਕਿ ਜਿਹੜਾ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਨੇ ਆ, ਜਥੇਬੰਦੀ ਆ, ਸਮਾਜਿਕ ਜਥੇਬੰਦੀ ਆ, ਹਜ਼ਾਰਾਂ ਵਰਕਰਾਂ ਦੇ ਨਾਲ ਜਿਹੜੀ ਇਹ ਕੋਈ ਵੀ ਐਜੀਟੇਸ਼ਨ ਹੁੰਦਾ, ਸਮਾਜ ਨਾਲ ਧੱਕਾ ਸ਼ਾਹੀ ਹੁੰਦੀ ਹੈ ਤੇ ਖੜੀ ਹੁੰਦੀ ਹੈ, ਹਜ਼ਾਰਾਂ ਵਰਕਰਾਂ ਦੇ ਨਾਲ ਜਿਹੜੀ ਇਹ ਜਥੇਬੰਦੀ ਚੱਲ ਰਹੀ ਹੈ ਪੰਜਾਬ ਦੇ ਵਿੱਚ। ਤੇ ਇੱਕ ਜਿਹੜੀ ਖਬਰ ਲਗਾਈ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਵਾਲਮੀਕੀ ਐਕਸ਼ਨ ਫੋਰਸ ਨੇ ਚਰਨਜੀਤ ਚੰਨੀ ਨੂੰ ਜਿਹੜਾ ਸਮਰਥਨ ਕੀਤਾ ਹੈ।
ਤੇ ਮੈਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਟਿਕਟ ਪਾਰਟੀਆਂ ਤਾਂ ਦਿੰਦੀਆਂ ਜੇਕਰ ਅਸੀਂ ਆਪਣੇ ਸਮਾਜ ਦੇ ਲੀਡਰ ਨੂੰ ਜਿਤਾਵਾਂਗੇ, ਕਿਉਂਕਿ ਜੇਕਰ ਕਿਸੇ ਵੀ ਸਮਾਜ ਦੀ ਪਾਰਟੀ ਨੇ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਹੈ, ਤੇ ਅਸੀਂ ਹਮੇਸ਼ਾ ਜਿਹੜਾ ਆਪਣਾ ਲੀਡਰ ਹਰਾਇਆ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੇ ਆਪਣਾ ਲੀਡਰ ਕੋਈ ਜਿਤਾਇਆ ਨਹੀਂ।
ਪਹਿਲਾਂ ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਜਿਹੜੀ ਇੱਕ ਸਮਾਜਿਕ ਜਥੇਬੰਦੀ ਹੈ, ਸਮਾਜ ਦੇ ਹੱਕਾਂ ਲਈ ਖੜਦੀ ਹੈ। ਤੇ ਇਸ ਜਥੇਬੰਦੀ ਦਾ ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਦੱਸਣਾ ਚਾਹੁੰਦਾ ਕਿ ਚਰਨਜੀਤ ਸਿੰਘ ਚੰਨੀ ਜੀ, ਤੁਸੀਂ ਜਿਹੜਾ ਐਸੀ ਸਮਾਜ ਨੂੰ ਗੁੰਮਰਾਹ ਕਰ ਰਹੇ ਹੋ, ਇਹ ਗੁੰਮਰਾਹ ਕਰਨਾ ਜਿਹੜਾ ਬੰਦ ਕਰੋ।
ਤੇ ਇਸ ਕਰਕੇ ਰਾਜਨੀਤਿਕ ਪਾਰਟੀਆਂ ਵੀ ਸੋਚਦੀਆਂ ਕਿ ਅਸੀਂ ਟਿਕਟ ਕਿਉਂ ਦਈਏ, ਟਿਕਟ ਤਾਂ ਸਾਨੂੰ ਤਾਂ ਮਿਲੂਗੀ ਜੇਕਰ ਅਸੀਂ ਆਪਣੇ ਤੇ ਐਸੀ ਸਮਾਜ ਦੇ ਜਿਹੜੇ ਲੀਡਰਾਂ ਨੂੰ ਟਿਕਟ ਮਿਲੇ ਤੇ ਅਸੀਂ ਉਹਨਾਂ ਨੂੰ ਜਿਤਾਈਏ।
ਜਿਹੜਾ ਐਸੀ ਸਮਾਜ ਆ ਤੁਹਾਡੀਆਂ ਚਾਲਾਂ ਤੋਂ ਜਾਣੂ ਆ। ਸਾਡੀ ਬਿਨਾਂ ਇਜਾਜ਼ਤ ਤੋਂ ਤੁਸੀਂ ਖਬਰ ਲਾ ਕੇ ਜਿਹੜਾ ਆ ਤੁਸੀਂ ਲੋਕਾਂ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਦੱਸ ਰਹੇ ਹੋ ਕਿ ਐਸੀ ਸਮਾਜ ਸਾਡਾ ਸਮਰਥਨ ਕਰ ਰਿਹਾ, ਐਸੀ ਸਮਾਜ ਤੁਹਾਡਾ ਕੋਈ ਸਮਰਥਨ ਨਹੀਂ ਕਰ ਰਿਹਾ, ਕਾਂਗਰਸ ਪਾਰਟੀ ਦਾ ਕੋਈ ਸਮਰਥਨ ਨਹੀਂ ਕਰ ਰਿਹਾ। ਦੇਖੋ ਜੀ, ਇਹ ਮੈਨੂੰ ਇੱਕ ਮੇਰਾ ਮਿੱਤਰ ਆ ਜੋ ਪ੍ਰਥਮ ਨਿਊਜ਼ ਪੇਪਰ ਆ ਉਹਦਾ ਜਲੰਧਰ ਤੋਂ ਛਪਦਾ, ਤੇ ਉਹਦੇ ਉੱਤੇ ਜਿਹੜੀ ਖਬਰ ਲੱਗੀ ਸੀ ਤੇ ਉਹਨਾਂ ਨੇ ਮੈਨੂੰ ਕਾਲ ਕਰ ਰਿਹਾ ਸੀ ਕੱਲ੍ਹ ਦੇ, ਮੈਂ ਥੋੜ੍ਹਾ ਬਿਜੀ ਹੋਣ ਕਰਕੇ ਜਿਹੜਾ ਕਾਲ ਅਟੈਂਡ ਨਹੀਂ ਕਰ ਸਕਿਆ। ਜਦੋਂ ਮੈਂ ਸਵੇਰੇ ਉਹਨਾਂ ਦੀ ਦੁਬਾਰਾ ਕਾਲ ਆਈ ਤਾਂ ਦੇਖਿਆ ਤੇ ਉਹਦੇ ਵਿੱਚ ਜਦੋਂ ਮੈਂ ਪੜ੍ਹਿਆ ਵੀ ਤੁਹਾਡੇ ਤੋਂ ਇਲਾਵਾ ਵਾਲਮੀਕਿ ਐਕਸ਼ਨ ਫੋਰਸ ਹੋਰ ਕੌਣ ਚਲਾ ਰਿਹਾ, ਤੇ ਉੱਥੇ ਇੱਕ ਸਵਾਲ ਆਇਆ ਵੀ ਇਹ ਸਵਾਲ ਕਿਉਂ ਆਇਆ। ਤੇ ਫਿਰ ਮੈਂ ਜਿਹੜੀ ਉਹ ਖਬਰ ਦੇਖੀ ਆ ਤੇ ਉੱਥੇ ਜਿਹੜਾ ਚਲੋ ਕਿਸੇ ਵੀ ਜਿਹੜੇ ਰਾਜਨੀਤਿਕ ਪਾਰਟੀ ਦੇ ਆਗੂਆਂ ਦੇ ਨਾਲ ਆਪਾਂ ਜੇ ਖੜ੍ਹ ਜਾਂਦੇ ਹਾਂ ਜਾਂ ਕਿਸੇ ਦੇ ਨਾਲ ਚਲੇ ਜਾਂਦੇ ਹਾਂ, ਤੇ ਇੱਕ ਜਿਹੜੀ ਜਥੇਬੰਦੀ ਹੁੰਦੀ ਹੈ ਉਹ ਪੰਜਾਬ ਦੀ ਜਥੇਬੰਦੀ ਆ, ਪੰਜਾਬ ਦੀ ਜਿਹੜੀ ਸਟੇਟ ਸਟੇਟ ਦੇ ਜਿਹੜੇ ਪ੍ਰਧਾਨ ਆ, ਸਟੇਟ ਦੇ ਸਕੱਤਰ ਆ ਜਾਂ ਸਟੇਟ ਦੀ ਬੋਡੀ ਆ, ਉਹਦੇ ਤੋਂ ਇਲਾਵਾ ਜਿਹੜਾ ਕੋਈ ਵੀ ਜਿਹੜਾ ਫੈਸਲਾ ਨਹੀਂ ਲੈ ਸਕਦਾ। ਪਰ ਮੈਂ ਉਹਨਾਂ ਨੌਜਵਾਨਾਂ ਨੂੰ ਜਿਹੜੇ ਗਏ ਸੀ ਉਸ ਟਾਈਮ, ਚਲੋ ਮੇਰੇ ਵਰਕਰ ਆ, ਕਿਸੇ ਸਰਪੰਚ ਪੰਚ ਜਾਂ ਯਾਰ ਮਿੱਤਰ ਨਾਲ ਗਏ, ਉਹਨਾਂ ਨੂੰ ਖੜ੍ਹੇ ਕਰਕੇ ਇੱਕ ਫੋਟੋ ਕੱਟੀ ਗਈ ਔਰ ਜਿਹੜਾ ਇੱਕ ਦਿਖਾਇਆ ਗਿਆ ਕਿ ਵਾਲਮੀਕਿ ਐਕਸ਼ਨ ਫੋਰਸ ਨੇ ਜਿਹੜਾ ਸਮਰਥਨ ਕੀਤਾ। ਮੈਂ ਫੇਰ ਦੁਬਾਰਾ ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਸਾਬਕਾ ਮੰਤਰੀ ਸੀਐਮ ਚੰਨੀ ਨੂੰ ਵਾਲਮੀਕੀ ਐਸਸੀ ਸਮਾਜ ਨੇ ਜਾਂ ਵਾਲਮੀਕਿ ਐਕਸ਼ਨ ਫੋਰਸ ਨੇ ਕੋਈ ਸਮਰਥਨ ਨਹੀਂ ਕੀਤਾ। ਤੇ ਇਹ ਲੋਕ ਪਹਿਲਾਂ ਵੀ ਗੁੰਮਰਾਹ ਕਰਦੇ ਆਏ ਆ ਇਹ ਰਾਜਨੀਤਿਕ ਪਾਰਟੀ, ਤੇ ਅੱਜ ਵੀ ਗੁੰਮਰਾਹ ਕਰ ਰਹੇ ਆ, ਕਿਉਂਕਿ ਪਹਿਲਾਂ ਵੀ ਜਿਹੜੇ ਸਾਡੇ ਸਕਾਲਰਸ਼ਿਪ ਦੇ ਜਿਹੜੇ ਨੌਜਵਾਨਾਂ ਦੇ ਵਿਦਿਆਰਥੀਆਂ ਦੇ ਵਜ਼ੀਫੇ ਜਿਹੜੇ ਜਿਹੜੇ ਗੋਲਮੋਲ ਹੋਏ ਆ ਤੇ ਕਈਆਂ ਨੂੰ ਜਿਹੜੇ ਕਾਲਜ ਸਕੂਲ ਛੱਡਣੇ ਪਏ ਆ, ਘਰਾਂ 'ਚ ਬਹਿ ਗਏ ਨੌਜਵਾਨ ਪਿਛਲੇ ਸਮੇਂ ਦੇ ਵਿੱਚ, ਤੇ ਅੱਜ ਉਹ ਕਿਸ ਤਰ੍ਹਾਂ ਇਸ ਕਾਂਗਰਸ ਪਾਰਟੀ ਦਾ ਸਮਰਥਨ ਕਰਨਗੇ? ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਆ ਗੁੰਮਰਾਹ ਕਰ ਸਕਦੇ ਆ ਇਸ ਤਰ੍ਹਾਂ ਦੇ ਲੀਡਰ। ਤੇ ਪਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਨੌਜਵਾਨ ਆਗੂ ਪੜ੍ਹ ਚੁੱਕੇ ਆ ਤੇ ਇਦਾਂ ਦੇ ਆ ਜਿਹੜੀਆਂ ਕੋਝੀਆਂ ਹਰਕਤਾਂ ਤੋਂ ਜਿਹੜਾ ਜਾਣੂ ਕਰਵਾਉਣ ਲਈ ਅੱਜ ਸਾਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਆਪਣੇ ਸਮਾਜ ਨੂੰ, ਸਰਵ ਸਮਾਜ ਨੂੰ ਦੱਸਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫੇਕ ਖਬਰਾਂ ਜੋ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਦੀਆਂ ਲਗਾਈਆਂ ਜਾ ਰਹੀਆਂ, ਉਹ ਸਾਡਾ ਅਕਸ ਖਰਾਬ ਕਰਨ ਲਈ ਲਗਾਈਆਂ ਗਈਆਂ। ਸੋ ਇਹਦੀ ਅਸੀਂ ਨਹੀਂ ਸਮਝਦੇ ਕਿ ਇਹ ਮੁੱਖ ਮੰਤਰੀ ਜਿਹੜਾ ਰਿਹਾ ਸਾਬਕਾ ਮੁੱਖ ਮੰਤਰੀ, ਵੀ ਉਹਦੇ 'ਚ ਇੰਨੀ ਕੁ ਤਲੀਮ ਹੈਗੀ ਕਿ ਜਦ ਤੱਕ ਸੂਬਾ ਪ੍ਰਧਾਨ ਜਾਂ ਸੂਬਾ ਜਿਹੜੀ ਆ ਕਮੇਟੀ ਆ ਤੇ ਉਹਦੀ ਆਗਿਆ ਤੋਂ ਬਿਨਾਂ ਕੋਈ ਵੀ ਸਮਰਥਨ ਨਹੀਂ ਕਰ ਸਕਦਾ। ਤੇ ਪਰ ਇਹਨਾਂ ਨੇ ਝੂਠੀ ਖਬਰ ਫੈਲਾ ਕੇ ਜਿਹੜਾ ਇੱਕ ਐਸੀ ਸਮਾਜ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ।
ਜਿਹੜੀ ਖਬਰ ਲੱਗੀ ਆ ਪ੍ਰਧਾਨ ਸਾਹਿਬ, ਇਹਦੀ ਜਥੇਬੰਦੀ ਦੀ ਪੁਸ਼ਟੀ ਕੀਤੀ ਗਈ ਹੈ?
ਜੀ, ਜਥੇਬੰਦੀ ਦਾ ਬਿਲਕੁਲ ਲਿਖਿਆ ਗਿਆ ਔਰ ਖਬਰ ਲੱਗੀ ਹੈ। ਸਾਡੇ ਕੋਲ ਸਿਰਫ ਪ੍ਰਥਮ ਨਿਊਜ਼ ਦੀ ਜਿਹੜੀ ਹੈ ਇੱਕ ਅਖਬਾਰ ਆ, ਉਹਦੀ ਜਿਹੜੀ ਮੇਰੇ ਕੋਲ ਆਈ ਸੀਗੀ WhatsApp ਤੇ, ਤੇ ਔਰ ਮੈਂ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੇ ਪੀਏ ਨਾਲ ਗੱਲ ਕੀਤੀ ਆ, ਔਰ ਇੱਕ ਜਿਹੜਾ ਮੇਰਾ ਉਹਨਾਂ ਦਾ ਮੀਡੀਆ ਹੈ, ਸੀਐਮ ਚੰਨੀ ਦਾ ਪੀਏ ਆ, ਕੋਈ ਮੀਡੀਆ ਇੰਚਾਰਜ ਆ, ਉਹਨਾਂ ਨਾਲ ਵੀ ਗੱਲ ਕੀਤੀ। ਕਹਿੰਦੇ ਜੀ ਜਿਹੜਾ ਸਾਨੂੰ ਪ੍ਰੈਸ ਨੋਟ ਆਇਆ, ਪਰ ਮੈਂ ਉਹਨਾਂ ਕੋਲੋਂ ਮੰਗਿਆ ਵੀ ਵੀ ਦੱਸੋ ਸਾਨੂੰ ਉਹ ਪ੍ਰੈਸ ਨੋਟ ਦਿਓ ਜੇ ਕਿਸੇ ਨੇ ਤੁਹਾਨੂੰ ਦਿੱਤਾ, ਇਸ ਤਰ੍ਹਾਂ ਕਿਸੇ ਦੀ ਵੀ ਤੁਸੀਂ ਖਬਰ ਲਵਾ ਲਵਾ ਦਿਓਗੇ। ਤਾਂ ਹਾਲੇ ਤੱਕ ਜਿਹੜਾ ਉਹਨਾਂ ਨੇ ਇਹ ਪੁਸ਼ਟੀ ਨਹੀਂ ਕੀਤੀ ਵੀ ਸਾਨੂੰ ਪ੍ਰੈਸ ਨੋਟ ਕਿਸ ਨੇ ਦਿੱਤਾ। ਸਿਰਫ ਤੇ ਸਿਰਫ ਇਹ ਪਾਰਟੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਗੁੰਮਰਾਹ ਕਰਕੇ ਜਿਹੜਾ ਆ ਜਿੱਤਣਾ ਚਾਹੁੰਦੀ ਆ। ਪਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੋਕ ਅੱਜ ਪੜ੍ਹੇ ਹੋਏ ਆ, ਲਿਖੇ ਆ ਤੇ ਇਹ ਜਾਣਦੇ ਆ ਕਿ ਜਿਹੜਾ ਸਾਡੇ ਹੱਕਾਂ ਲਈ ਗੱਲ ਕਰੂਗਾ ਅਸੀਂ ਉਹਦੇ ਨਾਲ ਖੜਾਂਗੇ। ਇਹਨਾਂ ਨੇ ਸਾਡੀ ਜਿਹੜੀ ਸ਼ਾਨ ਦੇ ਖਿਲਾਫ ਗੱਲ ਕੀਤੀ ਹੈ ਕਿ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਨੇ ਜਿਹੜਾ ਸਮਰਥਨ ਕੀਤਾ, ਤੇ ਮੈਂ ਫਿਰ ਦੱਸ ਦੇਣਾ ਚਾਹੁੰਦਾ ਚਰਨਜੀਤ ਚੰਨੀ ਜੀ, ਅਸੀਂ ਜਿਹੜਾ ਵਾਲਮੀਕਿ ਐਕਸ਼ਨ ਫੋਰਸ ਸਮਾਜਿਕ ਜਥੇਬੰਦੀ ਹੈ, ਨਾ ਤੁਹਾਨੂੰ ਸਮਰਥਨ ਕੀਤਾ ਤੇ ਨਾ ਕਰਾਂਗੇ, ਕਿਉਂਕਿ ਤੁਸੀਂ ਐਸੀ ਸਮਾਜ ਲਈ ਸੀਐਮ ਹੁੰਦਿਆਂ ਹੋਇਆਂ ਵੀ ਕੁਝ ਨਹੀਂ ਕੀਤਾ। ਉਹਨਾਂ ਨੇ ਖਬਰ ਲਗਾਈ ਆ, ਜੇਕਰ ਇਸ ਦੀ ਕੋਈ ਪੁਸ਼ਟੀ ਕਰਦੇ ਆ ਵੀ ਚਲੋ ਜਾਂ ਉਸ ਦੀ ਖੰਡਤਾ ਕਰਦੇ ਆ ਵੀ ਸਾਡੇ ਕੋਲੋਂ ਗਲਤ ਲੱਗ ਗਈ ਆ ਤੇ ਵਿਚਾਰ ਕਰਾਂਗੇ, ਨਹੀਂ ਤਾਂ ਜੋ ਵੀ ਸਾਡੇ ਕੋਲ ਜਿਹੜਾ ਸਾਡਾ ਲੀਗਲ ਐਕਸ਼ਨ ਹੋਇਆ ਅਸੀਂ ਉਹ ਕਰਾਂਗੇ।
ਸਮਾਜ ਨੂੰ ਪ੍ਰਧਾਨ ਜੀ ਕੀ ਸੰਦੇਸ਼ ਦੇਣਾ ਚਾਹੋਗੇ?
ਸਮਾਜ ਨੂੰ ਦੇਖੋ, ਇੱਕੋ ਹੀ ਸੰਦੇਸ਼ ਆ ਮੇਰਾ ਕਿ ਮੇਰੇ ਨੌਜਵਾਨ ਜਿਹੜੇ ਆ ਸਮਾਜ ਦੇ ਪੜ੍ਹ ਪੜ੍ਹ ਚੁੱਕੇ ਆ, ਉਹ ਵਿਚਾਰਨ ਕਿ ਜਿਹੜਾ ਸਾਡੇ ਸਮਾਜ ਦੇ ਲਈ ਕਿਹੜਾ ਲੀਡਰ, ਕਿਹੜੀ ਰਾਜਨੀਤਿਕ ਪਾਰਟੀ ਜਿਹੜਾ ਸਹੀ ਕੰਮ ਕਰਦੀ ਆ, ਕਿਸੇ ਨਾਲ ਧੱਕਾ ਨਹੀਂ ਕਰਦੀ, ਚਾਹੇ ਉਹ ਕਿਸੇ ਵੀ ਸਮਾਜ ਦੇ ਲੋਕ ਹੋਣ।
ਜੋ ਨਿਰਪੱਖ ਫੈਸਲੇ ਲੈਂਦੇ ਆ, ਤੇ ਅਸੀਂ ਉਹੀ ਸਮਾਜ ਨੂੰ ਕਵਾਂਗੇ ਉਸ ਦੀ ਜ਼ਰੂਰ ਹਮਾਇਤ ਕਰੋ। ਪਰ ਜਿਹੜੀ ਵੀ ਪਾਰਟੀ ਸਮਾਜ ਦੇ ਹੱਕਾਂ ਤੇ ਡਾਕਾ ਮਾਰਦੀ ਆ, ਸਾਡੇ ਸੰਵਿਧਾਨ ਨਾਲ ਛੇੜਛਾੜ ਕਰਦੀ ਹੈ ਤੇ ਜਾਂ ਸਮਾਜ ਨੂੰ ਗੁੰਮਰਾਹ ਕਰਦੀ ਆ, ਉਹਦੀ ਹਮੇਸ਼ਾ ਵਿਰੋਧਤਾ ਕਰੋ। ਇਸ ਤਰ੍ਹਾਂ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਜਿਹੜੀ ਹੋਂਦ ਦੇ ਵਿੱਚ ਨਾ ਆਉਣ ਦਿਓ।
ਪ੍ਰਧਾਨ ਸਾਹਿਬ, ਅ, ਪੰਜ ਹੀ ਉਮੀਦਵਾਰ ਜਿਹੜੇ ਆ ਹੈਗੇ ਤੇ ਐਸਸੀ ਭਾਈਚਾਰੇ ਵਿੱਚੋਂ ਆ ਔਰ ਇੱਕੋ ਹੀ ਜਾਤ ਵਿੱਚੋਂ ਆ। ਕੀ ਤੁਹਾਨੂੰ ਲੱਗਦਾ ਨਹੀਂ ਸੀਗਾ ਕਿ ਵਾਲਮੀਕੀ ਭਾਈਚਾਰੇ ਨੂੰ ਵੀ ਜਿਹੜਾ ਕੈਂਡੀਡੇਟ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ, ਭਾਵੇਂ ਕਿਸੇ ਵੀ ਪਾਰਟੀ ਨੇ ਬਣਾਉਣਾ, ਪਰ ਕਿਸੇ ਨੇ ਨਹੀਂ ਬਣਾਇਆ? ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਜੇਕਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਲੀਡਰ ਦਿੱਤੇ ਆ ਕਿਸੇ ਪਾਰਟੀ ਨੇ, ਤੇ ਸਾਡੇ ਸਮਾਜ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਸਟੱਡੀ ਹੋਈ ਹੈ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੀ ਸਾਡਾ ਇਤਰਾਜ਼ ਜਤਾਉਂਦਾ ਸੀ ਕਿ ਵਾਲਮੀਕੀ ਮਜ਼੍ਹਬੀ ਸਮਾਜ ਨੂੰ ਟਿਕਟ ਕਿਉਂ ਨਹੀਂ ਦਿੱਤੀ ਜਾਂਦੀ। ਤੇ ਮੈਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਟਿਕਟ ਪਾਰਟੀਆਂ ਤਾਂ ਦਿੰਦੀਆਂ ਜੇਕਰ ਅਸੀਂ ਆਪਣੇ ਸਮਾਜ ਦੇ ਲੀਡਰ ਨੂੰ ਜਿਤਾਵਾਂਗੇ, ਕਿਉਂਕਿ ਜੇਕਰ ਕਿਸੇ ਵੀ ਸਮਾਜ ਦੀ ਪਾਰਟੀ ਨੇ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਹੈ, ਤੇ ਅਸੀਂ ਹਮੇਸ਼ਾ ਜਿਹੜਾ ਆਪਣਾ ਲੀਡਰ ਹਰਾਇਆ। ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੇ ਆਪਣਾ ਲੀਡਰ ਕੋਈ ਜਿਤਾਇਆ ਨਹੀਂ। ਤੇ ਇਸ ਕਰਕੇ ਰਾਜਨੀਤਿਕ ਪਾਰਟੀਆਂ ਵੀ ਸੋਚਦੀਆਂ ਕਿ ਅਸੀਂ ਟਿਕਟ ਕਿਉਂ ਦਈਏ, ਟਿਕਟ ਤਾਂ ਸਾਨੂੰ ਤਾਂ ਮਿਲੂਗੀ ਜੇਕਰ ਅਸੀਂ ਆਪਣੇ ਐਸਸੀ ਸਮਾਜ ਦੇ ਜਿਹੜੇ ਲੀਡਰਾਂ ਨੂੰ ਟਿਕਟ ਮਿਲੇ ਤੇ ਅਸੀਂ ਉਹਨਾਂ ਨੂੰ ਜਿਤਾਈਏ।